ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੀ ਇਹ ਵੀਡੀਓ ਖਾਸ ਤੌਰ ਤੇ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰਿਓ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਕਿਸਾਨ ਵੀਰੋ, ਜਿਹੜੇ ਵੀਰ ਆਪ ਨੂੰ ਸਪੋਰਟ ਕਰਦੇ ਹੋ, ਠੀਕ ਆ, ਵੀਡੀਓ ਸ਼ੇਅਰ ਕਰਦੇ ਹੋ। ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਦੋਸਤੋ ਪਿੰਡ ਢੋਟੀਆਂ। ਖਾਸ ਤੁਸੀਂ ਜਿਹੜੀ ਵਿਜ਼ਿਟ ਆ ਪਿੰਡ ਢੋਟੀਆਂ ਕਰਨੀ ਹੈਗੀ ਆ। ਤਹਿਸੀਲ ਜ਼ਿਲ੍ਹਾ ਜਿਹੜਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ, ਠੀਕ ਆ ਜੀ। ਤੇ ਵੀਰ ਕੁਲਦੀਪ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਤੁਹਾਨੂੰ ਅੱਜ ਆਪਾਂ ਦੋ ਵਹਿੜਾਂ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚ ਇੱਕ ਸਾਹੀਵਾਲ ਕ੍ਰੋਸਿੰਗ ਆ ਤੇ ਇੱਕ ਜਰਸੀ ਵਹਿੜ ਹੈਗੀ ਆ, ਠੀਕ ਆ। ਤੇ ਇੱਕ ਬਿਲਕੁਲ ਤਾਜ਼ੀ ਸੂਈ ਮੱਝ ਆ, ਵੱਡੀ ਮੱਝ ਆ, ਠੀਕ ਆ, ਸੋਹਣੀ ਮਿਲਕਿੰਗ ਤੇ ਚੱਲਣ ਡਈ ਆ। ਪੁੱਛਾਂਗੇ ਵੀ ਕੀ ਡਿਟੇਲ ਆ। ਇੱਕ ਜਿਹੜੀ ਬਿਲਕੁਲ ਤਿਆਰੀ ਦੇ ਵਿੱਚ ਆ, ਠੀਕ ਆ, ਉਹ ਵੀ ਮੱਝ ਆਪਾਂ ਦਿਖਾ ਦਾਂਗੇ। ਨੀਲੀ ਰਾਵੀ ਦਾ ਪੱਖ ਹੈਗਾ ਵਧੇਰੇ, ਨੀਲੀ ਰਾਵੀ ਦੀ ਮੱਝ ਹੈਗੀ ਆ, ਠੀਕ ਆ। ਪੂਰੀ ਗੱਲਬਾਤ ਆਪਾਂ ਵੀਰ ਕੁਲਦੀਪ ਦੇ ਨਾਲ ਕਰ ਲਾਂਗੇ। ਸੇਰੋਂ ਦੀ ਦੂਰੀ ਜਿਹੜੀ ਹੈਗੀ ਦੋਸਤੋ 3 ਕਿਲੋਮੀਟਰ ਹੈਗੀ ਆ ਤੇ ਢੋਟੀਆਂ ਤਕਰੀਬਨ ਕਿਲੋਮੀਟਰ ਦੀ ਦੂਰੀ ਹੈਗੀ ਆ, ਠੀਕ ਆ ਜੀ।
ਰਹਿਣ ਦੇ, ਰਹਿਣ ਦੇ, ਰੱਖ ਉਧਰ ਤੈਨੂੰ ਆ ਨਹੀਂ।
ਤੇ ਤਕਰੀਬਨ 5 6 6 ਕਿਲੋਮੀਟਰ ਜਿਹੜੀ ਨੌਸ਼ਹਿਰੇ ਦੀ ਦੂਰੀ ਹੈਗੀ ਆ, ਠੀਕ ਆ ਜੀ। ਬਾਕੀ ਪਸ਼ੂ ਜਿਹੜਾ ਵੀ ਤੁਹਾਨੂੰ ਕਿਸਾਨ ਵੀਰੋ ਖਾਸ ਤੌਰ ਤੇ ਪਸੰਦ ਆਊਗਾ, ਆਪਣਾ ਹੱਕ ਸਮਝ ਕੇ ਜਿਹੜੀ ਤਸੱਲੀ ਹੈਗੀ ਆ ਚੁਆਈ ਕਰਕੇ ਇੱਕ ਟਾਈਮ ਦੀ ਦੋ ਟਾਈਮ ਦੀ ਕਰ ਲਿਓ, ਠੀਕ ਆ। ਜਿਹੜਾ ਪਸ਼ੂ ਖਾਸ ਤੌਰ ਤੇ ਅੱਗੇ ਸੂਣ ਵਾਲਾ ਉਹਨੂੰ ਟਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਰੇਟ ਭਾਅ ਪੜਦਾ ਆਪਾਂ ਵੀਰ ਦੇ ਕੋਲੋਂ ਜਾਣਾਂਗੇ, ਠੀਕ ਹੈ ਜੀ। ਪਹਿਲੀ ਵੀਡੀਓ ਆਪਾਂ ਇਸ ਘਰੋਂ ਪਾ ਰਹੇ ਹਾਂ, ਗੱਲਬਾਤ ਕਰਦੇ ਹਾਂ ਵੀਰ ਕੁਲਦੀਪ ਦੇ ਨਾਲ। ਸਭ ਤੋਂ ਪਹਿਲਾਂ ਵੀਰ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ ਭਰਾ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਵੀਰਾਂ ਨੂੰ।
ਹੋਰ ਠੀਕ ਆ ਵੀਰ?
ਹਾਂਜੀ, ਬਹੁਤ ਵਧੀਆ ਜੀ।
ਤੇ ਕੁਲਦੀਪ ਵੀਰੇ, ਪਸ਼ੂ ਵਪਾਰ ਦਾ ਕੰਮ ਹੀ ਆ?
ਹਾਂਜੀ ਹਾਂਜੀ ਭਾਜੀ।
ਠੀਕ ਆ। ਅੱਜ ਵੀਰ ਆਪਣੇ ਕੋਲ ਦੋ ਤਾਂ ਮੱਝਾਂ ਵਿਕਾਊ, ਦੋ ਗਾਈਆਂ ਨੇ, ਠੀਕ ਆ।
ਦੋ ਗਾਈਆਂ ਜੀ। ਹਾਂਜੀ,
ਵੈਸੇ ਪਸ਼ੂ ਇੱਥੇ ਆਉਂਦੇ ਰਹਿੰਦੇ ਆ, ਮੱਝਾਂ ਗਾਵਾਂ ਹੁਣ ਚਾਹੇ?
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ। ਤੇ ਵੀਰ ਕੁਲਦੀਪ ਆ ਜਾਓ, ਪਹਿਲੇ ਨੰਬਰ ਤੇ ਆਪਾਂ ਇਧਰੋਂ ਝੋਟੀ ਵਾਲੇ ਬੰਨੇ ਆਪਾਂ ਸਟਾਰਟ ਕਰ ਲਈਏ। ਤੇ ਵੱਡੇ ਕੱਦ ਕਾਠ ਦੇ ਵਿੱਚ ਜਿਹੜੀ ਦੋਸਤੋ ਇਹ ਤੁਸੀਂ ਮੱਝ ਦੇਖ ਰਹੇ ਹੋ, ਵੱਡਾ ਕੱਦ ਕਾਠ ਆ, ਬਾਡੀ ਬਣਤਰ ਦੇਖ ਲਓ, ਪੂਰਾ ਬਾਡੀ ਸਟਰਕਚਰ ਦੇਖ ਲਓ, ਠੀਕ ਆ ਜੀ। ਤੇ ਪਿੱਠ ਪੁੱਠਾ ਤੁਸੀਂ ਵੇਖੋਗੇ, ਬਹੁਤ ਚੌੜਾ ਪਿੱਠ ਪੁੱਠਾ। ਤੇ ਆਹ ਵੇਖੋ ਜੀ, ਹਵਾਨੇ ਦੀ ਕੁਆਲਿਟੀ ਦੇਖ ਲਓ, ਠੀਕ ਹੈ ਜੀ। ਕੁਲਦੀਪ ਭਾਈ, ਇਸ ਮੱਝ ਦੀ ਗੱਲ ਕਰੀਏ ਤੇ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਇਹਨੂੰ ਭਾਈ 10 ਤੋਂ 12 ਦਿਨ ਹੋ ਗਏ ਸੂਈ ਨੂੰ।
10 ਤੋਂ 12 ਦਿਨ, ਠੀਕ ਆ ਜੀ।
ਹਾਂਜੀ।
ਨੀਚੇ ਬੱਚਾ ਕੀ ਆ ਗਿਆ ਜੀ ਇਹਦੇ?
ਤੇ ਕਟੂਆ ਜੀ ਇਹਦਾ।
ਕੱਟਾ ਆ ਗਿਆ, ਠੀਕ ਹੈ।
ਹਾਂਜੀ।
ਮੇਲ ਕਾਫ ਆ ਜਿਹੜਾ ਦੋਸਤੋ ਇਸ ਦੇ ਨੀਚੇ, ਮੇਲ ਕਾਫ ਆ, ਕੱਟਾ ਜਿਹੜਾ ਇਸ ਮੱਝ ਦੇ ਨੀਚੇ ਆ। ਤੇ ਸੂਆ ਵੀਰ ਕਿੰਨਵਾਂ ਜੀ?
ਇਹ ਤੀਜਾ ਸੂਆ ਜੀ ਇਹਦਾ।
ਤੀਜਾ ਸੂਆ ਜੀ। ਤੀਜਾ ਸੂਆ ਜਿਹੜੀ ਦੋਸਤੋ ਸੂਈ ਆ ਇਹ ਮੱਝ। ਤੇ ਆਹ ਹਵਾਨੇ ਦੀ ਬਣਤਰ ਵੇਖ ਲਓ, ਠੀਕ ਆ ਜੀ। ਦਿਨ ਅੱਜ ਕਿੰਨਵਾਂ ਦੱਸਿਆ ਜੀ?
10 ਤੋਂ 12 ਜੀ।
10 ਤੋਂ 12 ਦਿਨ। ਤੇ ਵੀਰ ਹੁਣ ਸਹੀ ਜਿਹੜਾ ਮਿਲਕ ਆ ਕਿੰਨਾ ਕੁ ਆਪਾਂ ਇਹਦਾ ਥੱਲੇ ਚੋ ਰਹੇ ਹਾਂ?
ਇਹ 13 ਤੋਂ 14 ਲੀਟਰ ਦੇ ਵਿੱਚ ਹੈ ਜੀ ਹੁਣ।
13 ਤੋਂ 14 ਜਿਹੜਾ ਮੌਜੂਦਾ ਕਿਸੇ ਭੈਣ ਭਰਾ ਨੇ ਆ ਕੇ ਚੋ ਲੈਣਾ।
ਹਾਂਜੀ ਹਾਂਜੀ ਹਾਂਜੀ, 14 ਲੀਟਰ ਹੋਊਗਾ ਜੀ।
14 ਲੀਟਰ, ਠੀਕ ਹੈ ਜੀ।
ਹਾਂਜੀ।
14 ਲੀਟਰ ਜਿਹੜਾ ਦੋਸਤੋ ਮੌਜੂਦਾ ਹੁਣ ਮੌਕੇ ਦਾ ਦੁੱਧ ਤਿਆਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਠੀਕ ਆ।
ਤੇ ਮੇਲ ਕਾਫ ਆ। ਬਾਕੀ ਆਹ ਹਵਾਨਾ, ਸਮਾਂ ਜਿਹੜਾ ਦੋਸਤੋ ਇੱਕ ਵਾਰੀ ਤੁਸੀਂ ਜ਼ਰੂਰ ਨੋਟ ਕਰ ਲਓ, ਠੀਕ ਆ ਜੀ। ਸਮਾਂ ਜਿਹੜਾ 3:30 ਵਜੇ ਦਾ ਹੈਗਾ, ਸ਼ਾਮ ਦਾ ਜਿਹੜਾ ਸਮਾਂ ਹੈਗਾ 3:30 ਵਜੇ ਦਾ। ਅੱਜ 29 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਪਿੱਠ ਪੁੱਠ ਦੀ ਤੁਸੀਂ ਚੌੜਾਈ ਹੈ ਨਾਰਮਲੀ ਆ ਦੇਖ ਕੇ ਚੈੱਕ ਕਰੋ ਜੀ, ਠੀਕ ਆ। ਹੈਵੀ ਬਾਡੀ weight ਦੀ ਆ, ਭਾਰੇ ਸਰੀਰ ਵਜਨ ਵਾਲੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ। ਮੈਂ ਖੋਲ ਕੇ ਵੀਰ ਕੁਲਦੀਪ ਨੂੰ ਕਹੂੰਗਾ ਆਪਾਂ ਤੋੜ ਕੇ ਦਿਖਾ ਦਈਏ। ਆਹ ਕਰੋ ਚੈੱਕ ਜੀ, ਫੁੱਲ ਹਾਈਟ ਆ, ਵੱਡੀ ਮੱਝ ਆ, ਠੀਕ ਆ। ਕਿਉਂਕਿ ਦੂਰੋਂ ਨੇੜਿਓਂ ਕਿਸੇ ਭੈਣ ਭਰਾ ਨੇ ਆਉਣਾ ਵੀ ਇੱਕ ਜੱਜਮੈਂਟ ਕਰਦਾ ਪਿਆ ਹੁੰਦਾ ਵੀ ਕਿੱਡਾ ਕੁ ਸਾਈਜ਼ ਹੋਵੇਗਾ, ਲੰਬਾਈ ਉਚਾਈ ਕਿੱਡੀ ਕੁ ਮੱਝ ਦੀ ਹੋਵੇਗੀ। ਫੁੱਲ ਹਾਈਟ ਆ, ਠੀਕ ਆ। ਆਹ ਕਰੋ ਚੈੱਕ ਜੀ। ਬਾਕੀ ਕੁਲਦੀਪ ਵੀਰੇ, ਧਾਰਾਂ ਧੂਰਾਂ ਜਿਵੇਂ ਥਣ ਇੱਕ ਕੋਈ ਘਾਟ ਵਾਧ ਨਹੀਂ ਹੈਗੀ ਕੋਈ?
ਬਿਲਕੁਲ ਓਕੇ ਜੀ, ਬਿਲਕੁਲ। ਨਹੀਂ ਜੀ, ਬਿਲਕੁਲ ਓਕੇ ਬਰਾਬਰ।
ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ ਦੋਸਤੋ। ਬਾਕੀ ਹੈਵੀ ਬਾਡੀ weight ਆ, ਭਾਰੇ ਸਰੀਰ ਵਜਨ ਵਾਲੀ ਆ ਤੇ ਕਮਾਲੀਆਂ ਦਾ ਭੁਲੇਖਾ ਪਾਉਂਦੀ ਜਿਹੜੀ ਇਹ ਮੱਝ ਆ, ਠੀਕ ਆ। ਤੇ ਬਾਕੀ ਆਪਦੀ ਘਰੇ ਵਿਜ਼ਿਟ ਕਰਕੇ ਤਸੱਲੀ ਜਿਹੜੀ ਤੁਸੀਂ ਚੁਆਈ ਕਰਕੇ ਜ਼ਰੂਰ ਕਰ ਲਿਓ, ਠੀਕ ਆ ਜੀ। ਤੇ ਆਹ ਜਿਹੜਾ ਹਵਾਨੇ ਦਾ ਸਟਰਕਚਰ ਜੀ, ਠੀਕ ਹੈ ਜੀ, ਆਹ ਥਣ ਏ। ਤੇ ਚੁਆਈ ਵੀਰ ਕੁਲਦੀਪ ਸੁਬਾਹ ਕਿੰਨੇ ਕੁ ਵਜੇ ਵੀਰ ਕੀਤੀ ਆਪਾਂ?
ਤੇ 6 ਵਜੇ ਦੀ ਚਵਾਈ ਹੋਈ ਸਾਹਿਬ।
6 ਕੁ ਵਜੇ ਦੀ, ਠੀਕ ਆ। ਤੇ 6 ਵਜੇ ਦੀ ਚੁਆਈ ਜਿਹੜੀ ਮਾਰਨਿੰਗ ਸੁਬਾਹ ਕੀਤੀ ਹੈ ਤੇ ਹੁਣ ਸ਼ਾਮ ਨੂੰ ਵੀ ਜਿਹੜੀ ਦੋਸਤੋ ਕਿਸੇ ਵੀਰ ਨੇ ਵੀ ਚੁਆਈ ਕਰਨੀ ਆਪਣੀ ਟਾਈਮ ਤੋਂ ਟਾਈਮ ਜਿਹੜਾ ਬੰਨ੍ਹ ਕੇ ਚੁਆਈ ਕਰ ਲਓ।
ਬਿਲਕੁਲ ਜੀ ਬਿਲਕੁਲ, ਟਾਈਮ ਟੂ ਟਾਈਮ ਚੋ ਲਓ।
ਤੇ ਵੀਰ ਕੁਲਦੀਪ, ਕਿੰਨਾ ਮੁੱਲ ਵੀਰੇ ਲੈ ਦੇ ਕੀ ਜਾਂਦਾ?
ਇਹਦਾ 1.5 ਕਰਦੇ ਆ ਜੀ।
ਹਾਂਜੀ।
ਆਏਗਾ ਤਾਂ ਮਾਨਤਾਨ ਕਰਾਂਗੇ।
1.5 ਚੋਂ।
ਹਾਂਜੀ।
ਠੀਕ ਹੈ ਜੀ। ਬਾਕੀ 14 ਲੀਟਰ ਬਾਲਟੀ 'ਚ ਤੁਸੀਂ ਪਵਾਉਣਾ ਵੀਰ, ਠੀਕ ਆ।
ਹਾਂਜੀ, ਬਿਲਕੁਲ ਜੀ।
ਤੇ ਬਾਕੀ ਭੂਰ ਛੱਟਾ ਕਿਸੇ ਤਰ੍ਹਾਂ ਦਾ ਕੁਛ?
ਕੋਈ ਨਹੀਂ ਹੈ, ਬਿਲਕੁਲ ਸਾਫ ਸੁਥਰੀ।
ਠੀਕ ਹੈ ਵੀਰ। ਲਓ ਵੀ ਦੋਸਤੋ, ਇਹ ਮੱਝ ਵੀਰ ਦੇ ਕੋਲੇ ਆ, ਤੀਜਾ ਸੂਆ ਸੂਈ ਆ। ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕੀਤੀ ਆ, ਦੁੱਧ ਤੱਕ ਵੀ ਦੱਸਤਾ ਵੀ ਇੰਨਾ ਲੀਟਰ ਜਿਹੜਾ ਕਿਸੇ ਨੇ ਚੋ ਲੈਣਾ, ਠੀਕ ਆ। ਇਸ ਤੋਂ ਬਾਅਦ ਅਗਲੀ ਜਿਹੜੀ ਇਹ ਜਰਸੀ ਵੈੜ ਤੁਹਾਨੂੰ ਦਿਖਾਵਾਂਗੇ ਆਪਾਂ, ਠੀਕ ਹੈ। ਜਰਸੀ ਵੈੜ ਆ ਤੇ ਇਹ ਬਾਈ ਕੁਲਦੀਪ ਅਜੇ ਸੂਣ ਵਾਲੀ ਵੀਰ?
ਇਹ ਸੂਈ ਹੈ ਜੀ, ਦੋ ਦੰਦ ਆ, ਕੱਲ ਦੀ ਸੂਈ ਹੈ, 2 ਦਿਨ ਹੋ ਗਏ ਇਹਨੂੰ।
ਪਲੂਣ ਵੱਛੀ, ਪਹਿਲਾ ਸੂਆ ਹੈ ਨਾ ਜੀ?
ਹਾਂਜੀ, ਪਹਿਲਾ ਸੂਆ, ਦੋ ਦੰਦ।
ਲਓ ਵੀ ਦੋਸਤੋ, ਪਹਿਲਾ ਸੂਆ, ਕੱਲ੍ਹ ਹੀ ਸੂਈ ਹੈ ਨਾ?
ਹਾਂਜੀ।
ਬੱਚਾ ਨੀਚੇ ਕੀ ਆ ਗਿਆ ਜੀ?
ਇਹਦਾ ਬੱਚਾ ਜੀ।
ਮੇਲ ਕਾਫ ਆ, ਠੀਕ ਆ। ਆਹ ਫੇਸ ਕੁਆਲਿਟੀ ਆ, ਆਹ ਦੇਖੋ ਜੀ। ਜਰਸੀ ਦੀ ਵੈੜ ਆ ਦੋਸਤੋ, ਪਿਓਰਿਟੀ ਜਿਹੜੀ ਆ ਫੁੱਲ ਆ, ਠੀਕ ਆ। ਪਿਓਰ ਜਰਸੀ ਆ, ਠੀਕ ਆ। ਤੇ ਹਾਈਟ ਜਿਹੜੀ ਮੀਡੀਅਮ ਆ, ਠੀਕ ਆ, ਮੀਡੀਅਮ ਹਾਈਟ ਆ ਤੇ ਵੈੜ ਪੂਰੀ ਨਿੱਗਰ ਆ, ਠੀਕ ਆ। ਫਿਕਸ ਜਿਹਾ ਲੇਵਾ ਹੈ। ਆਹ ਥਣ ਮੈਂ ਤੁਹਾਨੂੰ ਜਿੰਨਾ ਵੀ ਹੋ ਸਕਦਾ ਕਲੋਜ਼ ਤੋਂ ਇੱਕ ਵਾਰੀ ਉਲਟ ਬਹਿਣੀ ਵਾਲੇ ਪਾਸੇ ਵੀ ਤੁਸੀਂ ਜਿਹੜਾ ਆਹ ਥਣ ਦੇਖ ਲਓ।
ਠੀਕ ਆ। ਅੱਛਾ ਵੀਰ ਕੁਲਦੀਪ ਜੀ, ਕਿੰਨਾ ਹੁਣ ਬੌਲੇ ਦੇ ਵਿੱਚ ਕਿੰਨਾ ਚੱਲਿਆ ਜੀ? ਕੋਈ ਦੋ ਟਾਈਮ ਦੀ ਚੋਈ ਕੀਤੀ ਹੋਵੇਗੀ?
ਇਹਦਾ 8 ਲੀਟਰ ਹੈ ਜੀ ਬੋਲਾ ਹੁਣ, ਕੱਲ ਦੀ ਸੂਈ ਹੋਈ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ,
8 ਲੀਟਰ ਹੈ ਨਾ। ਖੋਲ੍ਹੀਏ ਵੀਰ ਜੀ। ਆਹ ਦੇਖੋ ਜੀ, ਠੀਕ ਆ, ਜਰਸੀ ਵੈੜ ਆ। ਬਹੁਤੇ ਵੀਰਾਂ ਦੀ ਖਰੀਦਣ ਦੀ ਇੱਛਾ ਹੁੰਦੀ ਹੈ, ਠੀਕ ਆ। ਜਰਸੀ ਵੈੜ ਜਿੱਥੋਂ ਵੀ ਅੱਗੇ ਮਿਲਦੀ ਆ ਵੀਰ ਖਰੀਦਦੇ ਆ, ਕਿਉਂਕਿ ਅੱਗੇ ਗਰਮੀ ਦਾ ਪੱਖ ਜੇਕਰ ਆਪਾਂ ਦੇਖੀਏ ਤਾਂ ਬਿਲਕੁਲ ਜਿਹੜੀ ਦੋਸਤੋ ਠੰਡੀ ਸੀਲ ਆ ਤੇ ਗਰਮੀ ਝੱਲਣ ਦੇ ਵਿੱਚ ਪੂਰੀ ਜਿਹੜੀ ਸਮਰੱਥ ਹੈਗੀ ਆ ਵੈੜ, ਤੇ ਜਰਸੀ ਵੈੜ ਆ, ਠੀਕ ਆ। ਹਾਈਟ ਜਿਹੜੀ ਆ ਬਿਲਕੁਲ ਦਰਮਿਆਨੀ ਹਾਈਟ ਆ, ਮੀਡੀਅਮ ਹਾਈਟ ਦੇ ਵਿੱਚ ਇਹ ਜਰਸੀ ਵੈੜ ਹੈਗੀ ਆ।
ਦੋ ਦੰਦ ਜੇ ਭਾਜੀ।
ਮੂੰਹੋਂ ਦੋ ਦੰਦ ਆ, ਦੋਂਦੀ ਆ, ਜ਼ਰੂਰ ਮੇਰੇ ਵੀਰ ਧਿਆਨ ਦੇ ਵਿੱਚ ਰੱਖ ਲਿਓ। ਪਹਿਲਾ ਸੂਆ ਵੱਛੀ ਸੂਈ ਆ, ਨੀਚੇ ਜਿਹੜਾ ਬੱਚਾ ਦੋਸਤੋ ਮੇਲ ਕਾਫ ਆ, ਠੀਕ ਆ। ਆਹ ਫੇਸ ਕੁਆਲਿਟੀ ਇੱਕ ਵਾਰੀ ਫੇਰ ਦੇਖ ਲਓ। ਕੁਲਦੀਪ ਵੀਰੇ, ਲੈ ਦੇ ਕੀ ਕਰ ਦੇਣਾ ਵੀਰੇ ਮੁੱਲ?
ਇਹ 38,000 ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਕਰ ਲਾਂਗੇ ਮਾਨਦਾਨ।
ਹਾਂਜੀ, 38,000 ਦੇ ਵਿੱਚੋਂ ਮਾਨਤਾਨ ਹੋਊਗਾ, ਖੁੱਲ੍ਹਾ ਹੀ ਕਰ ਦੋਗੇ?
ਹਾਂ ਹਾਂਜੀ ਹਾਂਜੀ, ਕਰਾਂਗੇ ਜੀ, ਕਰਾਂਗੇ।
ਕੋਈ ਦੂਰੋਂ ਨੇੜਿਓਂ ਭੈਣ ਭਰਾ ਜੇ।
ਦੂਰੋਂ ਆਏਗਾ ਬਿਲਕੁਲ ਕਰਾਂਗੇ।
ਜ਼ਰੂਰ ਜੀ। 38,000 ਜਿਹੜੀ ਦੋਸਤੋ ਡਿਮਾਂਡ ਆ, ਠੀਕ ਹੈ ਜੀ। ਬਾਕੀ ਮੌਕੇ ਦਾ ਜਿਹੜਾ ਮਾਨਤਾਨ ਆ ਜਿੰਨਾ ਵੀ ਹੋ ਸਕਦਾ, ਜਿੰਨਾ ਵੀ ਤੁਸੀਂ ਕਰਾਉਣਾ ਚਾਹੋ ਕੋਈ ਗੱਲ ਨਹੀਂ, ਤੁਸੀਂ ਕਰਵਾ ਸਕਦੇ ਹੋ, ਠੀਕ ਆ। ਘਰੇ ਵਿਜ਼ਿਟ ਕਰਕੇ ਇੱਕ ਵਾਰੀ ਪਹਿਲਾਂ ਨਿਗਾਹ ਦੇ ਵਿੱਚੋਂ ਕੱਢ ਲਿਓ ਵੈੜ ਨੂੰ। ਵੈੜ ਸਾਰੇ ਬੰਨਿਓ ਸਾਫ਼ ਸੁਥਰੀ ਆ, ਠੀਕ ਆ। ਇਸ ਤੋਂ ਬਾਅਦ ਅਗਲੀ ਜਿਹੜੀ ਵੈੜ ਆ, ਇਹ ਵੀਰੇ ਢੁੱਕੀ ਏ,
ਹਾਂਜੀ ਹਾਂਜੀ, ਇਹ 10 ਕੁ ਦਿਨ ਲੈ ਜੂ ਭਾਈ।
10 ਕੁ ਦਿਨ ਲੈ ਜੂਗੀ, ਠੀਕ ਆ। ਲਾਲ ਰੰਗ ਦੇ ਵਿੱਚ ਵੈੜ ਆ ਦੋਸਤੋ, ਠੀਕ ਆ। ਜਿਹੋ ਜਿਹਾ ਜਰਸੀ ਦਾ ਨੋਰਮਲ ਆਪਾਂ ਰੰਗ ਦੇਖ ਰਹੇ ਹਾਂ ਸਾਹਮਣੇ, ਇੱਕੋ ਜਿਹਾ ਜਿਹੜਾ ਰੰਗ ਹੈਗਾ, ਠੀਕ ਆ।
ਬਹੁਤ ਠੰਡੀ ਧੀਰੀ ਹੈ ਜੀ।
ਆਹ ਦੇਖੋ ਜੀ, ਇਹ ਵੀਰ ਫਿਰ ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹ ਦੂਜਾ ਸੂਆ ਜੀ।
ਦੂਜਣ ਹੈ, ਠੀਕ ਆ।
ਹਾਂਜੀ,
ਦਿਨ ਹਜੇ ਲਿਜਾਣ ਦੇ ਕਿੰਨੇ ਕੁ ਸੰਭਾਵਨਾ ਹੋਊਗੀ?
ਇਹ 10 ਕੁ ਦਿਨ, 8-10 ਦਿਨ ਲੈ ਜੂਗੀ।
8-10 ਦਿਨ, ਠੀਕ ਹੈ ਜੀ।
ਹਾਂਜੀ,
8-10 ਦਿਨ ਦਾ ਸਮਾਂ ਲੈ ਜਾਓ ਵੀਰੋ ਇਹ ਵੀ, ਠੀਕ ਆ। ਆਹ ਦੇਖੋ, ਠੀਕ ਆ, ਬਣੀ ਥਣੀ ਪੂਰਾ ਆਉਂਦੀ ਹੈ, ਠੀਕ ਆ। ਹੁਣ ਜਿਵੇਂ ਜਿਵੇਂ ਦਿਨ ਦੋਸਤੋ ਨੇੜੇ ਜਾ ਰਹੇ ਆ, ਲੇਵਾ ਉਵੇਂ ਬਣਾ ਬਣਾ ਤਿਆਰ ਕਰਦੀ ਪਈ ਆ। ਤੇ ਆਹ ਇੱਕ ਵਾਰੀ ਫੇਸ ਕੁਆਲਿਟੀ ਦੇਖ ਲਓ, ਠੀਕ ਆ ਜੀ। ਜਰਸੀ ਸਾਹੀਵਾਲ ਦਾ ਥੋੜ੍ਹਾ ਜਿਹਾ ਤੁਸੀਂ ਆਪਾਂ ਕ੍ਰੋਸ ਕਹਿ ਸਕਦੇ ਹਾਂ ਵੀ, ਠੀਕ ਆ ਜੀ। ਜਰਸੀ ਦਾ ਪੱਖ ਵੀ ਵਿੱਚ ਹੈਗਾ, ਸਾਹੀਵਾਲ ਦਾ ਵੀ ਜਿਹੜਾ ਥੋੜ੍ਹਾ ਜਿਹਾ ਪੱਖ ਰੱਖਦੀ ਹੈ। ਤੇ ਵੈੜ ਜਿਹੜੀ ਕ੍ਰੋਸ ਅੰਗ ਦੇ ਵਿੱਚ ਆ, ਇਹ ਵੀ ਵੀਰ ਖੋਲ ਦਈਏ। ਆਹ ਦੇਖੋ ਜੀ,
ਬਹੁਤ ਠੰਡੀ ਹੈ ਜੀ। ਇਹ ਸਾਹੀਵਾਲ ਬਹੁਤ ਗਰਮ ਹੁੰਦੀਆਂ, ਬਹੁਤ ਠੰਡੀ।
ਅੱਛਾ ਵੀਰੇ, ਕੀ ਡਿਮਾਂਡ ਫਿਰ ਇਹਦੀ?
ਇਹਦਾ 39,000 ਡਿਮਾਂਡ ਹੈ ਜੀ।
39 ਆ।
ਹਾਂਜੀ।
ਠੀਕ ਆ, 39,000 ਜਿਹੜੀ ਦੋਸਤੋ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਇਹ ਵੈੜ ਦਿਖਾਈ ਆ, ਡਿਮਾਂਡ ਆ 39,000, ਠੀਕ ਆ। ਬਣਦੀ ਪਈ ਆ, ਬਣ ਜੂਗੀ, ਪੂਰੀ ਵੈੜ ਬਣੂਗੀ, ਘੱਟੋ ਘੱਟ ਵੀ 8-7 ਦਿਨ, ਹਫ਼ਤਾ ਸੂੰਦੀ ਨਹੀਂ ਆ ਬਈ।
ਹਾਂਜੀ ਹਾਂਜੀ।
ਹਫ਼ਤਾ ਲੈ ਜੂਗੀ ਜੇ ਖਿੱਚ ਕੇ।
15 ਤੋਂ 16 ਲੀਟਰ ਕਰੂਗੀ।
ਠੀਕ ਹੈ ਜੀ। ਠੀਕ ਆ, ਬਿਲਕੁਲ ਜੀ ਬਿਲਕੁਲ।
ਥਣ ਬਹੁਤ ਕੁਆਲਿਟੀ ਦਾ।
ਅੱਛਾ, ਅਗਲੀ ਵੀਰੇ ਇਹ ਮੱਝ ਆਪਣੇ ਕੋਲ ਨੀਲੀ ਰਾਵੀ ਦੇ ਵਿੱਚ ਆ ਗਈ ਹੈ।
ਹਾਂਜੀ, ਪਿਓਰ ਨੀਲੀ ਜੀ ਆ ਜੀ।
ਠੀਕ ਆ, ਤੇ ਦਿਨ ਵੀਰੇ ਇਹ ਵੀ ਕਿੰਨੇ ਕੁ ਲਊਗੀ?
ਇਹ ਇੱਕ ਦੋ ਦਿਨ ਲੈ ਜਾਓ ਬਾਈ।
1-2 ਦਿਨ।
ਹਾਂਜੀ।
ਠੀਕ ਆ, ਹਵਾਨਾ ਹੂਣਾ ਬਹੁਤ ਕਮਾਲ ਦਾ ਹੈ, ਬਿਲਕੁਲ ਚੌਰਸ ਲੇਵਾ ਵੇਖੋ।
ਹਾਂਜੀ, ਦੂਜਾ ਸੂਆ ਜੀ।
ਸੂਆ ਦੂਜਾ ਨੇ ਜੀ?
ਹਾਂਜੀ, ਦੂਜਾ ਦੂਜਾ।
ਠੀਕ ਆ, ਦੂਜਾ ਸੂਆ ਦੋਸਤੋ ਇਹ ਵੈੜ ਜਿਹੜੀ ਆਪਣੀ ਮੱਝ ਆ ਨੀਲੀ ਰਾਵੀ ਦੀ ਆ, ਠੀਕ ਹੈ, ਸੂਣ ਜਾ ਰਹੀ ਹੈ। ਤੇ ਵੇਖੋ ਸ਼ਾਨਦਾਰ ਅਡਰ ਕੁਆਲਿਟੀ ਆ, ਹਵਾਨੇ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਤੇ ਪੁੜੇ ਪਾੜੇ ਭਾਈ ਨਵਾਏ ਲੈ ਜੂਗੀ ਵੀ ਦਿਨ ਹਜੇ ਕੋਈ 2-3 ਦਿਨ ਵੀ ਲੈ ਜਾਊ।
ਇਹ ਦੋ ਦਿਨ, ਦੋ ਤਿੰਨ ਦਿਨ ਲੈ ਜਾਓ ਭਾਈ। ਅਜੇ ਹੋਰ ਬਣੂ ਬਹੁਤ ਵਧੀਆ।
ਆਹ ਕਰੋ ਚੈੱਕ ਵੀ
ਪਹਿਲੇ ਸੂਏ ਦੀ 12 ਲੀਟਰ ਚਵਾਈ ਭਾਈ ਇਹਦੀ।
ਜੀ।
ਐਤਕੀ ਤਾਂ 14 ਨੂੰ ਜਾਊ।
ਮਾਰਕਿੰਗ ਮੂਰਕਿੰਗ ਬਹੁਤ ਵਧੀਆ, ਠੀਕ ਆ, ਪੂਰੀ ਨੀਲੀ ਰਾਵੀ ਦੇ ਵਿੱਚ ਆ।
ਖੋਲੀਏ ਭਾਈ।
ਖੁੱਲ੍ਹ ਗਏ ਜੀ ਇਹਨੂੰ ਜੀ, ਬਿਲਕੁਲ ਤਿਆਰੀ ਦੇ ਵਿੱਚ ਆ ਜਿਹੜੀ ਦੋਸਤੋ ਇਹ ਮੱਝ, ਠੀਕ ਆ, ਤਿਆਰੀ ਦੇ ਵਿੱਚ ਕਵਾਂਗੇ ਵੀ ਫੁੱਲ ਤਿਆਰੀ ਦੇ ਵਿੱਚ ਆ ਬਿਲਕੁਲ। ਕੋਈ 2 ਕੁ ਦਿਨਾਂ ਤੱਕ ਜੇਕਰ ਸਫ਼ਰ ਦੇ ਵਿੱਚ ਅੱਗੇ ਵੀਰ ਕੋਈ ਲੈ ਕੇ ਜਾਂਦਾ ਤਾਂ ਹੋ ਸਕਦਾ ਵੀ ਜਾਂਦਿਆਂ ਵੀ ਸੂਵੇ, ਬਾਕੀ 2 ਕੁ ਦਿਨ ਸਮਾਂ ਲੈ ਜੂਗੀ, ਠੀਕ ਆ। ਚੌਰਸ ਅਡਰ ਕੁਆਲਿਟੀ ਬਿਲਕੁਲ ਵੇਖੋਗੇ, ਟਾਇਟ ਲੇਵਾ ਹੈਗਾ, ਹਵਾਨੇ ਦੀ ਜਿਹੜੀ ਸ਼ੇਪ ਸੋਹਣੀ ਆ। ਆਹ ਫੇਸ ਕੁਆਲਿਟੀ ਦੇਖ ਸਕਦੇ ਹੋ ਜੀ, ਠੀਕ ਆ, ਸਿੰਗਾਂ ਦੀ ਬਣਤਰ, ਮੂੰਹ ਮੱਥਾ, ਠੀਕ ਆ। ਮੀਡੀਅਮ ਹਾਈਟ ਹੈਗੀ ਹੈ, ਠੀਕ ਹੈ ਜੀ, ਹਾਈਟ ਮੀਡੀਅਮ ਨੀਲੀ ਰਾਵੀ ਨਾਰਮਲ ਜੇਕਰ ਆਪਾਂ ਗੱਲ ਕਰੀਏ ਤਾਂ ਮੀਡੀਅਮ ਹਾਈਟ ਦੇ ਵਿੱਚ ਮੱਝਾਂ ਆਉਂਦੀਆਂ ਨੇ ਤੇ ਮੀਡੀਅਮ ਹਾਈਟ ਹੈਗੀ ਹੈ, ਠੀਕ ਹੈ। ਆਹ ਕਰੋ ਚੈੱਕ ਜੀ, ਲੇਵਾ ਕਾਫੀ ਜ਼ਿਆਦਾ ਖੂਬਸੂਰਤ, ਬਿਲਕੁਲ ਮੁੱਠੀ ਵਾਲਾ ਥਣ ਆ। ਤੇ ਚਵਾਈ ਜਿਹੜੀ ਆ ਦੋਸਤੋ ਨਾਰਮਲ ਮੱਝਾਂ ਸੋਹਣੀਆਂ ਕਰਾ ਜਾਂਦੀਆਂ ਨੇ, ਜਿਹੜੀਆਂ ਨੀਲੀ ਰਾਵੀ ਦੇ ਵਿੱਚ ਹੁੰਦੀਆਂ ਨੇ, ਚੰਗੀ ਬਲੱਡ ਲਾਈਨ ਦੀਆਂ ਹੁੰਦੀਆਂ ਨੇ, ਠੀਕ ਆ। ਇਹਦਾ ਵੀਰ ਕੁਲਦੀਪ ਸਿੰਘ ਕਿੰਨਾ ਰੇਟ ਵੀਰੇ?
ਇਹਦਾ ਜੀ ਕਰਨ ਨੂੰ ਤਾਂ ਭਾਵੇਂ 90 ਕਰ ਲਈਏ, 88,000 ਕਰਦੇ ਆ, ਤੁਹਾਡਾ ਵੀ ਮਾਣ ਤਾਨ ਕਰਦੇ ਆ। ਤੁਸੀਂ ਸਾਡੇ ਕੋਲ ਬਹੁਤ ਵਾਰ ਪਹੁੰਚੇ ਜੇ, ਇਸ ਕਰਕੇ ਤੁਹਾਨੂੰ ਅਸੀਂ 88,000 ਰੁਪਈਆ ਕਰਦੇ ਹਾਂ।
ਬਿਲਕੁਲ ਜੀ, ਬਿਲਕੁਲ ਜੀ, 88,000 ਜੀ, ਠੀਕ ਹੈ ਜੀ।
ਹਾਂਜੀ।
88,000 ਜਿਹੜੀ ਦੋਸਤੋ ਇਸ ਮੱਝ ਦੀ ਡਿਮਾਂਡ ਆ, ਠੀਕ ਆ, ਮੁੱਲ ਆ। ਬਾਕੀ ਕੋਈ ਆਪਦੇ ਹਿਸਾਬ ਨਾਲ ਲਾਵੇ ਰੇਟ, ਪਰ ਜਿਹੜੇ ਵੀਰ ਖਾਸ ਤੌਰ 'ਤੇ ਇੱਥੇ ਪਹੁੰਚ ਕੇ ਇੱਕ ਵਾਰੀ ਚੀਜ਼ ਵੇਖਣਗੇ ਅਸਲ ਦੇ ਵਿੱਚ ਫਿਰ ਮੁੱਲ ਲਾਉਣ ਦਾ ਹੋਰ ਵੀ ਸਵਾਦ ਆਉਂਦਾ, ਕਿਉਂਕਿ ਚੀਜ਼ ਅੱਖੀਂ ਵੇਖ ਲੈਂਦੇ ਹੋ ਤੁਸੀਂ। ਸੋਹਣੇ ਸਟਰਕਚਰ ਦੀ ਆ, ਨਿਸ਼ਾਨ ਪ੍ਰੋਪਰ ਆ, ਸੋਹਣਾ ਦੁੱਧ ਚਵਾ ਦੂਗੀ। ਬਾਕੀ ਇੱਕ ਵਾਰੀ ਥਣ ਤੁਹਾਨੂੰ ਮੈਂ ਕਲੋਜ਼ ਤੋਂ ਫਿਰ ਦਿਖਾ ਦਿੰਦਾ।
ਆਹ ਕਰੋ ਚੈੱਕ ਵੀ। ਠੀਕ ਆ, ਪੂਰੀ ਵਧੀਆ ਚੀਜ਼ ਆ, ਬੰਬ ਚੀਜ਼ ਆ। ਬਹੁਤ ਵੀਰ ਖਰੀਦਣ ਦੇ ਚਾਹਵਾਨ ਹੁੰਦੇ ਆ, ਤੁਸੀਂ ਖਰੀਦ ਸਕਦੇ ਹੋ। ਕਦੇ ਕਦੇ ਜਿਹੜੀ ਚੀਜ਼ ਨਿਕਲਦੀ ਹੈ ਨੀਲੀ ਰਾਵੀ ਦੇ ਵਿੱਚ, ਸ਼ੌਂਕ ਜ਼ਿਆਦਾ ਵੀਰਾਂ ਦਾ ਹੁੰਦਾ। ਚੀਜ਼ ਜਦੋਂ ਸਾਹਮਣੇ ਆਉਂਦੀ ਆ ਤੇ ਵੀਰ ਉਸ ਟਾਈਮ ਸੌਦਾ ਕਰਨਾ ਪਸੰਦ ਕਰਦੇ ਆ, ਲੈ ਜਾਂਦੇ ਆ, ਖਰੀਦ ਲੈਂਦੇ ਆ। ਅੱਜ ਪਸ਼ੂ ਜਿਹੜੇ ਦੋਸਤੋ ਚਾਰ ਸੀਗੇ ਬਾਈ ਦੇ ਕੁਲਦੀਪ ਦੇ ਕੋਲ। ਨੰਬਰ ਆਪਾਂ ਇੱਕ ਵਾਰੀ ਫਿਰ ਵੀਰ ਦੇ ਲੈ ਲੈਂਦੇ ਆ, ਪੁੱਛ ਲੈਂਦੇ ਆ ਵੀ ਕੀ ਨੰਬਰ ਹੈਗੇ, ਕੀ ਸੰਪਰਕ ਨੰਬਰ ਨੇ ਜਿਨ੍ਹਾਂ ਤੇ ਤੁਸੀਂ ਖਾਸ ਤੌਰ ਤੇ ਕਾਲ ਕਰਨੀ ਹੈਗੀ ਆ। ਅੱਛਾ ਵੀਰ ਕੁਲਦੀਪ ਜੀ, ਸੰਪਰਕ ਨੰਬਰ ਇੱਕ ਦੇ ਦਿਓ ਫਿਰ ਜੀ।
97819 10732।
ਹਾਂਜੀ। ਠੀਕ ਹੈ ਵੀਰ। ਇਹ ਨੰਬਰ ਜਿਹੜੇ ਦੋਸਤੋ ਮੈਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।